ਦੋਸਤੋ, ਬੇਸ਼ੱਕ ਅੱਜ ਦੁਨੀਆ ਚੰਨ ਤੇ ਪਹੁੰਚ ਗਈ ਹੈ, ਵਿਗਿਆਨ ਨੇ ਉਹ ਕਰ ਵਿਖਾਇਆ ਜਿਸ ਦੀ ਆਮ ਮਨੁੱਖ ਕਦੇ ਕਲਪਨਾ ਵੀ ਨਹੀਂ ਕਰ ਸਕਦਾ, ਪਰ ਫਿਰ ਵੀ ਅੱਜ ਦੇ ਸਮੇਂ ਵਿੱਚ ਵੀ ਲੋਕ ਵਹਿਮਾਂ ਭਰਮਾਂ ਕਰਮਕਾਂਡਾਂ ਵਿੱਚ ਫਸੇ ਹੋਏ ਹਨ। ਖਾਸ ਕਰ ਪੰਜਾਬ ਦੀ ਧਰਤੀ ਤੇ ਨਿੱਤ ਨਵਾਂ ਕੋਈ ਡੇਰਾ ਬਣ ਰਿਹਾ, ਨਿੱਤ ਨਵਾਂ ਕੋਈ ਬਾਬਾ ਮਾਰਕੀਟ ਦੇ ਵਿੱਚ ਆਉਂਦਾ, ਜੋ ਤਰ੍ਹਾਂ ਤਰ੍ਹਾਂ ਦੇ ਪਖੰਡ ਕਰਕੇ ਲੋਕਾਂ ਨੂੰ ਭਰਮਾ ਕੇ ਲੁੱਟ ਰਿਹਾ। ਅੱਜ ਦੀ ਵੀਡੀਓ ਵਿੱਚ ਅਸੀਂ ਪੰਜਾਬ ਦੇ ਇੱਕ ਐਸੇ ਬਾਬੇ ਬਾਰੇ ਗੱਲਬਾਤ ਕਰਾਂਗੇ ਜਿਸ ਦੀ ਮੌਤ ਅੱਜ ਤੋਂ ਕਰੀਬ 10 ਸਾਲ ਪਹਿਲਾਂ ਹੋ ਚੁੱਕੀ ਹੈ, ਪਰ ਉਸ ਦੇ ਭਗਤਾਂ ਨੇ ਬਾਬੇ ਦਾ ਸੰਸਕਾਰ ਕਰਨ ਜਾਂ ਕਬਰ ਵਿੱਚ ਦੱਬਣ ਦੀ ਬਜਾਏ ਉਸ ਨੂੰ ਫਰਿੱਜ ਵਿੱਚ ਲਾ ਕੇ ਰੱਖਿਆ ਹੋਇਆ ਕਿ ਸਾਡਾ ਬਾਬਾ ਅਜੇ ਮਰਿਆ ਨਹੀਂ, ਇਹ ਤਾਂ ਸਮਾਧੀ ਵਿੱਚ ਗਿਆ ਹੋਇਆ ਹੈ ਤੇ ਇੱਕ ਨਾ ਇੱਕ ਦਿਨ ਦੁਬਾਰਾ ਫੇਰ ਜਿੰਦਾ ਹੋਵੇਗਾ। ਅੱਜ ਅਸੀਂ ਗੱਲ ਕਰ ਰਹੇ ਹਾਂ ਜਲੰਧਰ ਦੇ ਨੇੜੇ ਪੈਂਦੇ ਕਸਬੇ ਨੂਰ ਮਹਿਲ ਦੇ ਸੰਤ ਆਸ਼ੂਤੋਸ਼ ਮਹਾਰਾਜ ਦੀ। ਆਸ਼ੂਤੋਸ਼ ਮਹਾਰਾਜ ਜਿਸ ਦੀ ਮੌਤ ਅੱਜ ਤੋਂ 10 ਸਾਲ ਪਹਿਲਾਂ ਹੋ ਗਈ ਸੀ, ਪਰ ਉਸ ਦੇ ਭਗਤ ਉਸ ਦੀ ਲਾਸ਼ ਨੂੰ ਅੱਜ ਤੱਕ ਸਾਂਭੀ ਬੈਠੇ ਹਨ। ਕੌਣ ਹੈ ਇਹ ਆਸ਼ੂਤੋਸ਼ ਮਹਾਰਾਜ? ਕੀ ਹੈ ਇਸ ਦੀ ਅਸਲ ਕਹਾਣੀ? ਕਿਵੇਂ ਅੱਜ ਲੱਖਾਂ ਦੀ ਗਿਣਤੀ ਵਿੱਚ ਇਸ ਦੇ ਭਗਤ ਮੌਜੂਦ ਹਨ? ਕਿਵੇਂ ਬਿਹਾਰ ਤੋਂ ਆਇਆ ਇੱਕ ਪ੍ਰਵਾਸੀ ਮਜ਼ਦੂਰ ਪੰਜਾਬ ਦੇ ਵਿੱਚ ਐਡਾ ਵੱਡਾ ਸੰਤ ਬਣ ਗਿਆ? ਆਸ਼ੂਤੋਸ਼ ਮਹਾਰਾਜ ਦੀ ਅਸਲ ਕਹਾਣੀ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਵੀ ਜ਼ਮੀਨ ਖਿਸਕ ਜਾਵੇਗੀ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਇੱਕ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਆਸ਼ੂਤੋਸ਼ ਮਹਾਰਾਜ ਕੋਈ ਬਚਪਨ ਤੋਂ ਬ੍ਰਹਮਚਾਰੀ ਜਾਂ ਫਿਰ ਕਿਸੇ ਸੰਪਰਦਾ ਦੇ ਨਾਲ ਨਹੀਂ ਜੁੜਿਆ ਹੋਇਆ। ਇਸ ਦਾ ਤਾਂ ਆਪਣਾ ਆਰ ਪਰਿਵਾਰ ਸੀ ਅਤੇ ਇਹ ਚੰਗਾ ਭਲਾ ਗ੍ਰਹਿਸਥੀ ਜੀਵਨ ਜਿਉ ਰਿਹਾ ਸੀ। ਜਿਸ ਵੇਲੇ ਆਸ਼ੂਤੋਸ਼ ਮਹਾਰਾਜ ਦੀ ਮੌਤ ਹੋਈ ਤਾਂ ਉਸ ਦੇ ਭਗਤਾਂ ਵੱਲੋਂ ਉਸ ਦੀ ਮ੍ਰਿਤਕ ਦੇਹ ਨੂੰ ਫਰੀਜ਼ਰ ਵਿੱਚ ਰੱਖ ਦਿੱਤਾ ਗਿਆ ਕਿ ਸਾਡਾ ਗੁਰੂ ਤਾਂ ਸਮਾਧੀ ਵਿੱਚ ਲੀਨ ਹੈ, ਉਹ ਅਜੇ ਮਰਿਆ ਨਹੀਂ। ਉਸ ਵਕਤ ਬੜਾ ਵੱਡਾ ਵਿਵਾਦ ਖੜ੍ਹਾ ਹੋਇਆ ਸੀ। ਬਹੁਤ ਸਾਰੇ ਲੋਕ ਇਸ ਮਾਮਲੇ ਨੂੰ ਲੈ ਕੇ ਸੁਪਰੀਮ ਕੋਰਟ ਤੱਕ ਪਹੁੰਚੇ ਸਨ। ਅਦਾਲਤ ਜਾਣ ਵਾਲੇ ਇਹਨਾਂ ਲੋਕਾਂ ਵਿੱਚ ਇੱਕ ਬਿਹਾਰ ਦੇ ਜ਼ਿਲ੍ਹੇ ਮਧੂਬਨੀ ਦਾ ਰਹਿਣ ਵਾਲਾ ਦਲੀਪ ਕੁਮਾਰ ਝਾ ਵੀ ਸੀ, ਜਿਸ ਨੇ ਅਦਾਲਤ ਨੂੰ ਦੱਸਿਆ ਕਿ ਆਸ਼ੂਤੋਸ਼ ਮਹਾਰਾਜ ਮੇਰਾ ਪਿਤਾ ਹੈ ਤੇ ਮੈਂ ਉਸ ਦਾ ਸਗਾ ਪੁੱਤਰ ਹਾਂ, ਮੈਨੂੰ ਉਸ ਦਾ ਅੰਤਿਮ ਸੰਸਕਾਰ ਕਰਨ ਦੀ ਇਜਾਜ਼ਤ ਦਿੱਤੀ ਜਾਵੇ। ਦਲੀਪ ਕੁਮਾਰ ਵੱਲੋਂ ਆਸ਼ੂਤੋਸ਼ ਉਸ ਦਾ ਪਿਤਾ ਹੋਣ ਦੇ ਬਹੁਤ ਸਾਰੇ ਸਬੂਤ ਵੀ ਅਦਾਲਤ ਵਿੱਚ ਪੇਸ਼ ਕੀਤੇ ਗਏ ਸਨ। ਉਸ ਨੇ ਆਪਣਾ DNA test ਕਰਵਾਉਣ ਦੀ ਵੀ ਚੁਣੌਤੀ ਦਿੱਤੀ ਸੀ। ਅਦਾਲਤ ਵਿੱਚ ਦਿੱਤੀ ਗਈ ਇਸੇ ਜਾਣਕਾਰੀ ਅਨੁਸਾਰ ਆਸ਼ੂਤੋਸ਼ ਮਹਾਰਾਜ ਦਾ ਅਸਲੀ ਨਾਮ ਮਹੇਸ਼ ਕੁਮਾਰ ਝਾ ਹੈ। ਉਸ ਦਾ ਜਨਮ ਬਿਹਾਰ ਦੇ ਮਧੂਬਨੀ ਜ਼ਿਲ੍ਹੇ ਵਿੱਚ ਹੋਇਆ। ਇੱਥੇ ਹੀ ਉਹ ਵੱਡਾ ਹੋਇਆ ਤਾਂ ਘਰ ਵਾਲਿਆਂ ਵੱਲੋਂ ਉਸ ਦਾ ਵਿਆਹ ਕੀਤਾ ਗਿਆ। ਆਸ਼ੂਤੋਸ਼ ਦੇ ਪਿੰਡ ਅਤੇ ਆਸ-ਪਾਸ ਦੇ ਇਲਾਕੇ ਦੇ ਲੋਕ ਵੀ ਇਹ ਗੱਲ ਜਾਣਦੇ ਹਨ ਕਿ ਮਹੇਸ਼ ਕੁਮਾਰ ਹੀ ਆਸ਼ੂਤੋਸ਼ ਮਹਾਰਾਜ ਹੈ। ਜਿਸ ਵੇਲੇ ਮਹੇਸ਼ ਕੁਮਾਰ ਦੇ ਵਿਆਹ ਤੋਂ ਬਾਅਦ ਪਹਿਲੇ ਪੁੱਤਰ ਭਾਵ ਦਲੀਪ ਕੁਮਾਰ ਦਾ ਜਨਮ ਹੋਇਆ ਤਾਂ ਪੁੱਤਰ ਦੇ ਜਨਮ ਤੋਂ ਇੱਕ ਮਹੀਨੇ ਬਾਅਦ ਉਸ ਦੀ ਘਰ ਦੀ ਆਰਥਿਕ ਸਥਿਤੀ ਠੀਕ ਨਾ ਹੋਣ ਕਰਕੇ ਆਸ਼ੂਤੋਸ਼ ਨੇ ਆਪਣਾ ਘਰ-ਬਾਰ ਛੱਡ ਦਿੱਤਾ। ਇਹ ਗੱਲ ਸਾਲ 1972 ਦੀ ਹੈ। ਘਰ ਛੱਡਣ ਤੋਂ ਕਈ ਸਾਲ ਬਾਅਦ ਆਸ਼ੂਤੋਸ਼ ਆਪਣੇ ਪਰਿਵਾਰ ਨਾਲੋਂ ਪੂਰੀ ਤਰ੍ਹਾਂ ਟੁੱਟਿਆ ਹੀ ਰਿਹਾ।
ਘਰ ਵਾਲਿਆਂ ਤੇ ਰਿਸ਼ਤੇਦਾਰਾਂ ਨੇ ਇਹ ਸਮਝ ਲਿਆ ਸੀ ਕਿ ਸ਼ਾਇਦ ਆਸ਼ੂਤੋਸ਼ ਦੀ ਕਿਸੇ ਕਾਰਨ ਕਰਕੇ ਮੌਤ ਹੋ ਗਈ ਹੈ, ਜੋ ਉਹ ਘਰ ਵਾਪਸ ਅਜੇ ਤੱਕ ਨਹੀਂ ਆਇਆ। ਪਰ ਸਾਲ 1999 ਦੇ ਵਿੱਚ ਉਸ ਵਕਤ ਸਾਰਾ ਪਰਿਵਾਰ, ਰਿਸ਼ਤੇਦਾਰ ਅਤੇ ਪਿੰਡ ਦੇ ਲੋਕ ਹੈਰਾਨ ਰਹਿ ਗਏ ਸਨ, ਜਦੋਂ ਇੱਕ ਦਿਨ ਅਚਾਨਕ ਮਹੇਸ਼ ਕੁਮਾਰ ਉਰਫ ਆਸ਼ੂਤੋਸ਼ ਨੇ ਇੰਨੇ ਸਾਲਾਂ ਬਾਅਦ ਆਪਣੇ ਪੁੱਤਰ ਦੇ ਨਾਲ ਸੰਪਰਕ ਕੀਤਾ। ਹੁਣ ਤੱਕ ਉਹ ਮਹੇਸ਼ ਕੁਮਾਰ ਤੋਂ ਸੰਤ ਆਸ਼ੂਤੋਸ਼ ਮਹਾਰਾਜ ਬਣ ਚੁੱਕਾ ਸੀ। ਆਸ਼ੂਤੋਸ਼ ਵੱਲੋਂ ਦਲੀਪ ਕੁਮਾਰ ਨੂੰ ਇੱਕ ਖੱਤ ਭੇਜਿਆ ਗਿਆ, ਜਿਸ ਵਿੱਚ ਉਸਨੇ ਲਿਖਿਆ ਕਿ ਮੈਂ ਤੇਰਾ ਪਿਓ ਤੈਨੂੰ ਖੱਤ ਲਿਖ ਰਿਹਾ ਹਾਂ, ਤੂੰ ਵੀ ਇੱਥੇ ਮੇਰੇ ਕੋਲ ਨੂਰ ਮਹਿਲ ਆ ਜਾ। ਖੱਤ ਵਿੱਚ ਆਸ਼ੂਤੋਸ਼ ਨੇ ਆਪਣਾ ਫੋਨ ਨੰਬਰ ਵੀ ਦੱਸਿਆ ਸੀ, ਜਿਸ ਤੇ ਸੰਪਰਕ ਕਰਕੇ ਫਿਰ ਸਾਰਾ ਪਰਿਵਾਰ ਅਤੇ ਰਿਸ਼ਤੇਦਾਰ ਆਸ਼ੂਤੋਸ਼ ਨੂੰ ਦਿੱਲੀ ਵਿੱਚ ਜਾ ਕੇ ਮਿਲ ਕੇ ਵੀ ਆਏ ਸਨ। ਇਸ ਤੋਂ ਬਾਅਦ ਤਾਂ ਫਿਰ ਆਸ਼ੂਤੋਸ਼ ਅਨੇਕਾਂ ਵਾਰ ਆਪਣੇ ਪੁੱਤਰ, ਆਪਣੇ ਪਰਿਵਾਰ ਨੂੰ ਮਿਲਦਾ ਰਿਹਾ। ਫੋਨ ਉੱਤੇ ਤਾਂ ਲਗਾਤਾਰ ਹੀ ਉਸ ਦੀ ਆਪਣੇ ਪਰਿਵਾਰ ਦੇ ਨਾਲ ਗੱਲਬਾਤ ਹੁੰਦੀ ਹੀ ਰਹੀ। ਪਰ ਇੱਥੇ ਸਭ ਤੋਂ ਵੱਡਾ ਸਵਾਲ ਇਹ ਉੱਠਦਾ ਹੈ ਕਿ ਸਾਲ 1972 ਤੋਂ ਘਰ ਛੱਡਣ ਤੋਂ ਲੈ ਕੇ 1999 ਤੱਕ ਪੂਰੇ 27 ਸਾਲ ਆਸ਼ੂਤੋਸ਼ ਕਿੱਥੇ ਰਿਹਾ? ਉਸਨੇ ਇੰਨਾ ਸਮਾਂ ਕੀ ਕੀਤਾ ਤੇ ਕੀ ਉਹ ਪੰਜਾਬ ਦਾ ਐਡਾ ਵੱਡਾ ਸੰਤ ਕਿਵੇਂ ਬਣ ਗਿਆ? ਇਸ ਸਮੇਂ ਦੇ ਦੌਰਾਨ ਆਸ਼ੂਤੋਸ਼ ਮਹਾਰਾਜ ਦੇ ਅਜਿਹੇ ਬਹੁਤ ਸਾਰੇ ਖਤਰਨਾਕ ਰਾਜ਼ ਹਨ, ਜਿਨ੍ਹਾਂ ਤੋਂ ਦੁਨੀਆ ਅੱਜ ਤੱਕ ਅਣਜਾਣ ਹੈ। ਪਰ ਕਿਹਾ ਜਾਂਦਾ ਹੈ ਕਿ ਆਸ਼ੂਤੋਸ਼ ਆਪਣੇ ਖਾਸ ਚੇਲਿਆਂ ਨੂੰ ਦੱਸਿਆ ਕਰਦਾ ਸੀ ਕਿ ਮੈਂ ਤਾਂ ਬਚਪਨ ਤੋਂ ਹੀ ਬ੍ਰਹਮਚਾਰੀ ਹਾਂ, ਮੇਰਾ ਕੋਈ ਵੀ ਆਰ ਪਰਿਵਾਰ, ਪਤਨੀ, ਬੱਚੇ ਨਹੀਂ ਹਨ। ਪਰ ਦੂਜੇ ਪਾਸੇ ਦਲੀਪ ਕੁਮਾਰ ਵੱਲੋਂ ਵੀ ਕਿਹਾ ਗਿਆ ਕਿ ਆਸ਼ੂਤੋਸ਼ ਵੱਲੋਂ ਮੈਨੂੰ ਸਖਤ ਤਾੜਨਾ ਕੀਤੀ ਗਈ ਸੀ ਕਿ ਜਦੋਂ ਤੱਕ ਮੇਰੀ ਮੌਤ ਨਹੀਂ ਹੋ ਜਾਂਦੀ, ਉਦੋਂ ਤੱਕ ਤੂੰ ਕਿਸੇ ਕੋਲ ਵੀ ਇਹ ਗੱਲ ਦਾ ਜ਼ਿਕਰ ਨਾ ਕਰੀਂ ਕਿ ਮੈਂ ਹੀ ਤੇਰਾ ਪਿਤਾ ਹਾਂ। ਅਸਲ ਵਿੱਚ ਜਿਸ ਵੇਲੇ 1972 ਦੇ ਵਿੱਚ ਮਹੇਸ਼ ਕੁਮਾਰ ਉਰਫ ਆਸ਼ੂਤੋਸ਼ ਨੇ ਆਪਣਾ ਘਰ-ਬਾਰ ਛੱਡਿਆ ਤਾਂ ਉਸ ਵਕਤ ਉਸਦੇ ਘਰ ਦੀ ਆਰਥਿਕ ਹਾਲਤ ਬੜੀ ਪਤਲੀ ਸੀ। ਗਰੀਬੀ ਕਾਰਨ ਉਹ ਹਮੇਸ਼ਾ ਸਦਮੇ ਵਿੱਚ ਰਹਿੰਦਾ ਸੀ। ਘਰ ਛੱਡ ਕੇ ਕੰਮ ਕਰਨ ਲਈ ਅਤੇ ਪੈਸੇ ਕਮਾਉਣ ਲਈ ਆਸ਼ੂਤੋਸ਼ ਸਭ ਤੋਂ ਪਹਿਲਾਂ ਦਿੱਲੀ ਗਿਆ। ਦਿੱਲੀ ਵਿੱਚ ਲੰਮਾ ਸਮਾਂ ਉਸਨੇ ਮਿਹਨਤ ਮਜ਼ਦੂਰੀ ਕੀਤੀ। ਇਸ ਤੋਂ ਕੁਝ ਸਮਾਂ ਬਾਅਦ ਉਹ ਵਿਦੇਸ਼ ਵਿੱਚ ਵੀ ਗਿਆ, ਪਰ ਵਿਦੇਸ਼ੋਂ ਵਾਪਸ ਆਉਣ ਤੋਂ ਬਾਅਦ ਹੀ ਆਸ਼ੂਤੋਸ਼ ਨੇ ਆਪਣੇ ਪਰਿਵਾਰ ਨਾਲੋਂ ਸਾਰੇ ਸੰਪਰਕ ਤੋੜ ਲਏ ਤੇ ਰਿਸ਼ਤੇਦਾਰ ਉਸ ਨੂੰ ਮਰਿਆ ਹੋਇਆ ਸਮਝਣ ਲੱਗੇ। ਆਸ਼ੂਤੋਸ਼ ਦੀ ਪਤਨੀ ਉਸਦੇ ਘਰ ਛੱਡ ਕੇ ਜਾਣ ਦੇ ਸਦਮੇ ਕਾਰਨ ਆਪਣਾ ਦਿਮਾਗੀ ਸੰਤੁਲਨ ਗਵਾ ਬੈਠੀ। ਆਸ਼ੂਤੋਸ਼ ਦੇ ਪੁੱਤਰ ਦਲੀਪ ਕੁਮਾਰ ਨੇ ਆਸ਼ੂਤੋਸ਼ ਦੇ ਮ੍ਰਿਤਕ ਸਰੀਰ ਨੂੰ ਬਿਹਾਰ ਵਾਪਸ ਲਿਜਾ ਕੇ ਅੰਤਿਮ ਸੰਸਕਾਰ ਕਰਨ ਦੀ ਮੰਗ ਕੀਤੀ ਸੀ। ਇਸ ਮੰਗ ਦੀ ਸੁਣਵਾਈ ਪਹਿਲਾਂ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਹੋਈ ਤੇ ਫਿਰ ਬਾਅਦ ਵਿੱਚ ਦਲੀਪ ਕੁਮਾਰ ਇਸ ਮਾਮਲੇ ਨੂੰ ਲੈ ਕੇ ਸੁਪਰੀਮ ਕੋਰਟ ਵੀ ਗਿਆ। 19 ਜਨਵਰੀ ਸਾਲ 2014 ਨੂੰ ਆਸ਼ੂਤੋਸ਼ ਦੀ ਮੌਤ ਹੋਈ, ਪਰ ਉਸ ਦੇ ਡੇਰੇ ਦੇ ਪ੍ਰਬੰਧਕਾਂ ਅਤੇ ਚੇਲਿਆਂ ਵੱਲੋਂ ਉਸ ਦੀ ਲਾਸ਼ ਨੂੰ ਇਹ ਕਹਿ ਕੇ ਫਰੀਜ਼ਰ ਵਿੱਚ ਲਗਾ ਦਿੱਤਾ ਗਿਆ ਕਿ ਆਸ਼ੂਤੋਸ਼ ਅਜੇ ਮਰਿਆ ਨਹੀਂ।
ਉਹ ਤਾਂ ਸਮਾਧੀ ਦੇ ਵਿੱਚ ਲੀਨ ਹੈ ਤੇ ਫਿਰ ਉੱਠ ਕੇ ਖੜ੍ਹਾ ਹੋਵੇਗਾ। ਉਸ ਵਕਤ ਆਸ਼ੂਤੋਸ਼ ਦੇ ਨਿੱਜੀ ਡਰਾਈਵਰ ਨੇ ਮੀਡੀਆ ਵਿੱਚ ਇਹ ਬਿਆਨ ਦਿੱਤਾ ਸੀ ਕਿ ਆਸ਼ੂਤੋਸ਼ ਮਹਾਰਾਜ ਦਾ ਨੂਰਮਹਿਲ ਵਾਲਾ ਡੇਰਾ ਅਰਬਾਂ ਰੁਪਏ ਦੀ ਸੰਪਤੀ ਹੈ, ਜਿਸ ਨੂੰ ਹਥਿਆਉਣ ਲਈ ਉਸ ਦਾ ਕਤਲ ਕੀਤਾ ਗਿਆ ਹੈ ਤੇ ਉਸ ਦੀ ਲਾਸ਼ ਦਾ ਪੋਸਟਮਾਰਟਮ ਕੀਤਾ ਜਾਵੇ। ਪਰ ਇਸ ਗੱਲ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਰੱਦ ਕਰ ਦਿੱਤਾ ਗਿਆ। ਜਨਵਰੀ 2014 ਤੋਂ ਲੈ ਕੇ ਅੱਜ ਤੱਕ ਆਸ਼ੂਤੋਸ਼ ਮਹਾਰਾਜ ਨੂੰ ਉਸ ਦੇ ਭਗਤਾਂ ਵੱਲੋਂ ਫਰੀਜ਼ਰ ਵਿੱਚ ਲਾ ਕੇ ਹੀ ਰੱਖਿਆ ਹੋਇਆ ਹੈ। ਨਾ ਤਾਂ ਉਹ ਸਮਾਧੀ ਵਿੱਚੋਂ ਉੱਠਿਆ ਤੇ ਨਾ ਹੀ ਉਸ ਦਾ ਅਜੇ ਸੰਸਕਾਰ ਕੀਤਾ ਗਿਆ। ਡੇਰਾ ਪ੍ਰਬੰਧਕਾਂ ਕੋਲੋਂ ਜਦੋਂ ਇਹ ਪੁੱਛਿਆ ਜਾਂਦਾ ਕਿ ਆਸ਼ੂਤੋਸ਼ ਮਹਾਰਾਜ ਅਜੇ ਕਿੰਨਾ ਸਮਾਂ ਹੋਰ ਸਮਾਧੀ ਦੇ ਵਿੱਚ ਰਹੇਗਾ, ਉਹ ਉੱਠੇਗਾ ਵੀ ਜਾਂ ਨਹੀਂ, ਇਸ ਗੱਲ ਦਾ ਉਸਦੇ ਕਿਸੇ ਵੀ ਚੇਲੇ ਕੋਲ ਕੋਈ ਵੀ ਜਵਾਬ ਨਹੀਂ। ਸੋ ਦੋਸਤੋ, ਇਹ ਸੀ 10 ਸਾਲ ਤੋਂ ਫਰੀਜ਼ਰ ਵਿੱਚ ਬੰਦ ਨੂਰ ਮਹਿਲ ਦੇ ਬਾਬੇ ਆਸ਼ੂਤੋਸ਼ ਦੀ ਬਿਹਾਰ ਤੋਂ ਪੰਜਾਬ ਆ ਗਏ ਸੰਤ ਬਣਨ ਦੀ ਕਹਾਣੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।